ਪ੍ਰੈਸ ਵਾਰਤਾ ਦੇ ਅੰਦਰ ਸ਼ਾਮਲ ਹੋਏ ਸਾਰੇ ਇਲੈਕਟ੍ਰੋਨਿਕਸ ਮੀਡੀਆ, ਪ੍ਰਿੰਟ ਮੀਡੀਆ ਦੇ ਪੱਤਰਕਾਰ ਮਿੱਤਰਾਂ ਦਾ ਬਹੁਤ-ਬਹੁਤ ਧੰਨਵਾਦ ਹੈ। ਔਰ ਮੈਂ ਲਗਭਗ ਦੋ ਕੁ ਮਿੰਟ ਲੇਟ ਹੋਇਆ, ਉਹਦੇ ਲਈ ਖਿਮਾ ਜਾਚਨਾ। ਔਰ ਅੱਜ ਦੀ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਕਿ ਦੋ ਹਜ਼ਾਰ ਬਾਈ ਦੇ ਅੰ- ਦੇ ਅੰਦਰ ਜਦ ਇਹ ਸਰਕਾਰ ਬਣੀ, ਉਸ ਵੇਲੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਇਹ ਸਰਕਾਰ ਆਈ, ਉਹਨਾਂ ਚੋਂ ਇੱਕ ਮੁ- ਮਹੱਤਵਪੂਰਨ ਮੁੱਦਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪੰਜਾਬ 'ਚ ਨਸ਼ਾ ਜਿਹੜਾ ਉਹਦੀ ਸਮਾਪਤੀ ਕਰਾਂਗੇ। ਔਰ ਇਹ ਗੱਲਬਾਤ ਜਿਹੜੇ ਵਰਤਮਾਨ ਮੁੱਖ ਮੰਤਰੀ ਨੇ, ਉਹਨਾਂ ਨੇ ਦੋ ਹਜ਼ਾਰ ਵੀਹ 'ਚ ਆਪਣਾ ਪ੍ਰਚਾਰ ਸ਼ੁਰੂ ਕਰਦੇ ਹੋਏ ਆਮ ਆਦਮੀ ਪਾਰਟੀ ਦਾ ਇਹ ਪੰਜਾਬੀਆਂ ਨਾਲ ਵਾਅਦਾ ਕੀਤਾ ਕਿ ਸਾਡੀ ਸਰਕਾਰ ਬਣਾਓ, ਅਸੀਂ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਨਸ਼ੇ ਦੀ ਸਮਾਪਤੀ ਕਰਾਂਗੇ। ਲੇਕਿਨ ਅੱਜ ਤੁਸੀਂ ਪੰਜਾਬ ਦੇ ਅੰਦਰ ਝਾਤੀ ਮਾਰੋ, ਇਹ ਸਰਕਾਰ ਦਾ ਲਗਭਗ ਸਾਢੇ ਤਿੰਨ ਸਾਲ ਹੋ ਗਏ ਔਰ ਐਸੀ ਸਰਕਾਰ ਹੈ ਕਿ ਜਿਹਨੂੰ ਝੂਠ ਬੋਲਦੇ ਹੋਏ, ਲਾਰਾ ਲਾਉਂਦੇ ਹੋਏ ਕਿਸੇ ਵੀ ਪ੍ਰਕਾਰ ਦੀ ਕੋਈ, ਉਹ ਕਹਿੰਦੇ ਨਾ ਕਿ ਹਿਚਕਚਾਹਟ ਹੋਏ, ਇਹਨਾਂ ਵਿੱਚ ਉਹ ਹਿਚਕਚਾਹਟ ਨਹੀਂ ਹੈ। ਇਹਨਾਂ ਸਾਢੇ ਤਿੰਨ ਸਾਲਾਂ 'ਚ ਦੋ ਹਜ਼ਾਰ ਵੀਹ ਚ ਕੀਤੇ ਵਾਅਦੇ ਨੂੰ, ਬਾਈ ਚ ਉਹਨੂੰ ਨਿਭਾਉਣ ਦੇ ਵਾਅਦੇ ਨੂੰ ਇਹਨਾਂ ਨੇ ਪੰਜ ਵਾਰ ਕੀਤਾ। ਅਲੱਗ-ਅਲੱਗ ਸਮੇਂ ਦੇ ਉੱਤੇ ਪੰਜ ਵਾਰ ਇਸ ਸਰਕਾਰ ਨੇ ਕਮਿਟਮੈਂਟ ਕੀਤੀ ਕਿ ਹੁਣ ਅਸੀਂ ਦੋ ਮਹੀਨਿਆਂ 'ਚ ਖਤਮ ਕਰ ਦਿਆਂਗੇ, ਹੁਣ ਤਿੰਨ ਮਹੀਨਿਆਂ 'ਚ ਖਤਮ ਕਰ ਦਿਆਂਗੇ। ਹੁਣ ਲਾਸਟ ਕਮਿਟਮੈਂਟ ਇਹਨਾਂ ਦੀ ਕੀ ਸੀ ਕਿ ਇਕੱਤੀ ਮਈ ਤੱਕ, ਔਰ ਇਹ ਗੱਲ ਕੌਣ ਕਹਿ ਰਿਹਾ? ਡੀਜੀਪੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਂਦਾ ਹੈ, ਆ ਕੇ ਕਹਿੰਦਾ ਹੈ ਕਿ ਅਸੀਂ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ੇ ਤੋਂ ਫ੍ਰੀ ਕਰ ਦਿਆਂਗੇ। ਅੱਜ ਪੰਜਾਬੀ ਪੁੱਛਣਾ ਚਾਹੁੰਦਾ ਹੈ ਕਿ ਕਿਆ ਪੰਜਾਬ ਤੋਂ ਨਸ਼ਾ ਸਮਾਪਤ ਹੋ ਗਿਆ? ਇਸ ਨਸ਼ੇ ਨੂੰ ਥੋੜੀ ਜਿਹੀ ਠੱਲ ਪਈ ਸੀ ਜਦੋਂ ਨਾ ਕਰੋਨਾ ਆਇਆ ਸੀ, ਸਪਲਾਈ ਚੇਨ ਟੁੱਟੀ ਸੀ। ਅੱਜ ਪੰਜਾਬ ਦੇ ਅੰਦਰ ਕਈ ਪਿੰਡ, ਕਈ ਇਲਾਕੇ ਅੱਜ ਵੀ ਇਸ ਤਰੀਕੇ ਦੇ ਹੈ ਜਿੱਥੇ ਬੋਰਡ ਲੱਗਾ ਪਿਆ ਹੈ। ਐਸੇ ਹੀ ਜਗ੍ਹਾ ਹੈ ਕਿ WhatsApp ਦੇ ਉੱਤੇ, ਇਹ ਤੇ ਸੁਣਿਆ ਸੀ ਕਿ ਪੀਜ਼ੇ ਦੀ ਹੋਮ ਡਿਲੀਵਰੀ ਹੁੰਦੀ ਹੈ ਕਿ ਨਿਆਣੇ ਚਲੋ ਜੀ ਉਹ ਡੋਮਿਨੋ ਤੋਂ ਕੁਝ ਮੰਗਾ ਲਿਆ। ਅੱਜ ਕੱਲ ਤੇ ਨ- ਨਸ਼ੇ ਦੀ ਵੀ ਜਿਹੜੀ ਹੈ ਉਹ ਹੋ ਰਹੀ ਹੈ ਹੋਮ ਡਿਲੀਵਰੀ। ਵੱਡੀ ਗੱਲ ਇਹ ਹੈ ਕਿ ਇਹ ਨਸ਼ਾ ਇਸ ਪ੍ਰਕਾਰ ਦਾ ਹੈ ਕਿ ਜਦ ਤੇ ਰੋ- ਰੋਕ ਵੇਚਣ ਵਾਲੇ ਤੇ ਲੱਗਣੀ ਚਾਹੀਦੀ ਹੈ। ਤੇ ਦੋ ਚਾਰ ਘਰਾਂ ਦੇ ਉੱਤੇ ਬੁਲਡੋਜ਼ਰ ਚਲਾ ਕੇ ਕੋਈ ਯੋਗੀ ਨਹੀਂ ਬਣ ਸਕਦਾ, ਕਾਨੂੰਨ ਦਾ ਰਾਜ ਨਹੀਂ ਲਿਆ ਸਕਦਾ। ਨਸ਼ਿਆਂ ਵਿਰੁੱਧ ਜਿਹੜੀ ਇਹ ਕਾਰਵਾਈ ਹੈ, ਕੇਵਲ ਔਰ ਕੇਵਲ ਦਿਖਾਵਾ ਹੈ। ਪੰਜਾਬ ਦੇ ਅੰਦਰ ਸਪਲਾਈ ਚੇਨ ਬਿਲਕੁਲ ਨਹੀਂ ਟੁੱਟੀ। ਜਿਹੜੇ ਲੋਕ ਜਾਣਕਾਰ ਹੋ, ਤੁਸੀਂ ਪੱਤਰਕਾਰ ਮਿੱਤਰ ਹੋ, ਹਰ ਚੀਜ਼ ਨੂੰ ਤੁਸੀਂ ਜਾਣਦੇ ਹੋ। ਇਹ ਇੱਕ ਐਸੀ ਬਿਮਾਰੀ ਹੈ ਕਿ ਜਿਹੜਾ ਬੰਦਾ ਇਹਨੂੰ ਖਾਂਦਾ ਹੈ, ਜਿਸ ਦਿਨ ਉਹਨੂੰ ਉਹ ਡੋਜ਼ ਨਾ ਮਿਲੇਗੀ, ਉਹ ਨਾ ਜਿੱਦਾਂ ਮਛਲੀ ਤੜਫਦੀ ਉਦਾਂ ਤੜਫੇਗਾ। ਉਹਦੇ ਲਈ ਸੈਂਟਰ ਚਾਹੀਦੇ ਸੀ ਕਿ ਉਹਨਾਂ ਨੂੰ ਦੁਬਾਰਾ ਪੁਨਰਵਾਸ ਕਰਨਾ ਹੈ, ਉਹਨਾਂ ਦਾ ਇਲਾਜ ਕਰਨਾ ਹੈ। ਅੱਜ ਕੋਈ ਨਸ਼ਾ ਮੁਕਤੀ ਕੇਂਦਰਾਂ 'ਚ ਕੋਈ ਰਸ਼ ਦਿਖ ਰਿਹਾ? ਕਿਆ ਕੋਈ ਤੜਪ ਦਿਖ ਰਹੀ ਹੈ? ਇਹਦਾ ਮਤਲਬ ਇਹ ਹੈ ਕਿ ਇਹ ਜਿਹੜਾ ਮੁਹਿੰਮ ਸੀ ਇਹਨਾਂ ਦੀ, ਜਿਹਦਾ ਪੰਜਾਬ ਦੀ ਜਨਤਾ ਨਾਲ ਮੌਕੇ ਮੌਕੇ ਤੇ ਪੰਜ ਵਾਰ ਇਹਨਾਂ ਨੇ ਕਮਿਟਮੈਂਟ ਕੀਤੀ, ਉਹ ਪੂਰੀ ਮੁਹਿੰਮ ਪੂਰੀ ਤਰ੍ਹਾਂ ਨਾਲ ਫੇਲ ਹੋਈ ਹੈ। ਔਰ ਮੈਨੂੰ ਲੱਗਦਾ ਕਿ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ। ਪੇਟ ਸਭ ਦਾ ਥਪਥਪਾਣੀ ਹੈ, ਉਹਦੇ ਨਾਲ ਗੱਲ ਨਹੀਂ ਬਣਨੀ ਹੈਗੀ। ਔਰ ਇਹਦੇ ਅੰਦਰ ਹੁਣ ਤੱਕ ਸਰਕਾਰ ਨੂੰ ਸ਼ਾਇਆ ਕਰਨਾ ਚਾਹੀਦਾ ਕਿ ਕਿੰਨੇ ਵਪਾਰੀ, ਨਸ਼ੇ ਦੇ ਵੱਡੇ ਤਸਕਰ ਜਿਨ੍ਹਾਂ ਜਿਨ੍ਹਾਂ ਨੂੰ ਫੜਿਆ ਔਰ ਸਪਲਾਈ ਚੇਨ ਟੁੱਟੀ ਹੈ, ਜ਼ਮੀਨੀ ਹੱਦ ਧਰਾਤਲ ਦੇ ਉੱਤੇ ਉਹ ਬਿਲਕੁਲ ਕਿਤੇ ਨਜ਼ਰ ਨਹੀਂ ਆ ਰਹੀ। ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਹੈ ਕਿ ਇਹ ਸਰਕਾਰ ਜਿਸ ਤਰੀਕੇ ਨਾਲ ਬਾਕੀ ਗੱਲਾਂ ਦੇ ਇਹਨਾਂ ਨੇ ਲਾਰੇ ਲਾਏ ਸੀ, ਚੁਟਕੀਆਂ ਦੇ ਅੰਦਰ ਐਮਐਸਪੀ ਦਿੰਦੇ ਸੀ, ਭੈਣਾਂ ਭੈਣਾਂ ਨੂੰ ਹਜ਼ਾਰ ਰੁਪਇਆ ਦੇਣ ਦੀ ਗੱਲ ਕਰਦੇ ਸੀ, ਇਹ ਹਰ ਮੁੱਦੇ ਤੇ ਫੇਲ ਹੋਈ ਹੈ। ਅਸੀਂ ਇਹਦੀ ਪੂਰੀ ਤਰ੍ਹਾਂ ਨਾਲ ਨਿਖੇਧੀ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਇਕੱਤੀ ਮਈ ਤੱਕ ਦਾ ਟੀਚਾ ਸੀ, ਇਹਦੇ ਅੰਦਰ ਜ਼ਮੀਨੀ ਸਤਰ ਦੇ ਉੱਤੇ ਨਸ਼ੇ ਦੇ ਨਾਲ ਜਿਹੜੇ ਬੱਚੇ ਗ੍ਰਸਤ ਸੀ, ਕਿੰਨੇ ਬੱਚਿਆਂ ਦਾ ਇਲਾਜ ਇਸ ਵੇਲੇ ਹੋ ਰਿਹਾ? ਇਹ ਕੋਈ ਦਾਰੂ ਵਾਲਾ ਨਸ਼ਾ ਤੇ ਹੈ ਨਹੀਂ, ਦੂਜਾ ਨਸ਼ਾ ਨਹੀਂ ਹੈ ਕਿ ਜਿਹੜਾ ਨਹੀਂ, ਇੱਕ ਡੋਜ਼ ਨਾ ਮਿਲਣ ਤੇ ਬੱਚਾ ਕ੍ਰਾਈਮ ਕਰਨ ਤੱਕ ਤੇ ਤਿਆਰ ਹੋ ਜਾਂਦਾ, ਉਹਨੂੰ ਮਾਂ ਪਿਓ ਵੀ ਨਹੀਂ ਦਿਖਦੇ। ਪੰਜਾਬ ਦੇ ਅੰਦਰ ਐਸਾ ਤੇ ਕੋਈ ਹਸਪੀਟਲ ਮੈਨੂੰ ਲੱਭ ਨਹੀਂ ਰਿਹਾ ਜਿੱਥੇ ਭਰਮਾਰ ਲੱਗ ਗਈ ਹੋਏ। ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ, ਬੱਚਿਆਂ ਨੂੰ, ਉਹ ਜਿਹੜੇ ਵੀ ਲੋਕ ਇਸ ਨਸ਼ੇ ਨੂੰ ਕਰਦੇ ਨੇ, ਉਹਨਾਂ ਨੂੰ ਉਹ ਮਾਲ ਮਿਲ ਰਿਹਾ। ਜੇ ਉਹਨਾਂ ਨੂੰ ਮਾਲ ਮਿਲ ਰਿਹਾ ਤੇ ਇਹਦਾ ਮਤਲਬ ਸਰਕਾਰ ਦੀ ਜਿਹੜੀ ਹੈ ਉਹ ਨਾਕਾਮੀ ਹੈ ਔਰ ਸਰਕਾਰ ਪੂਰੀ ਤਰ੍ਹਾਂ ਨਾਲ ਨਸ਼ਾ ਰੋਕਣ 'ਚ ਫੇਲ ਰਹੀ ਹੈ। ਇਹਦੇ ਹੀ ਤਹਿਤ ਸਰਕਾਰ ਤੋਂ ਜਵਾਬ ਪੁੱਛਣ ਲਈ ਅੱਜ ਮੈਂ ਤੁਹਾਡੇ ਇੱਥੇ ਤੁਹਾਡੇ ਮਾਧਿਅਮ ਨਾਲ ਜਵਾਬ ਪੁੱਛਿਆ ਕਿ ਬਈ ਇਕੱਤੀ ਮਈ ਵੀ ਨਿਕਲ ਗਈ ਹੈ ਤੇ ਕਿਆ ਪੰਜਾਬ ਨਸ਼ਾ ਮੁਕਤ ਹੋ ਗਿਆ? ਪੰਜਾਬ ਨਸ਼ਾ ਮੁਕਤ ਤੇ ਨਹੀਂ ਹੋਇਆ। ਇਹ ਠੀਕ ਹੈ, ਤੁਹਾਡੇ ਲਾਰੇ, ਤੁਹਾਡੇ ਚੁਟਕਲੇ ਸੁਣ ਸੁਣ ਕੇ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ। ਲੋਕਾਂ ਨੂੰ ਜ਼ਮੀਨੀ ਧਰਾਤਲ ਤੇ ਦਿਖਣਾ ਚਾਹੀਦਾ ਕਿ ਨਸ਼ੇ ਦੀ ਸਮਾਪਤੀ ਹੋਈ ਹੈ।
ਤੁਸੀਂ ਕੋਈ ਗੱਲ ਪੁੱਛਣੀ ਹੈ, ਪੁੱਛ ਲਓ।
ਇੱਕ ਦੋ ਕੁ ਦਿਨ ਪਹਿਲਾਂ ਜੀ ਇਥਨੋਲ ਦੇ ਦੋ ਟਰੱਕ ਫੜੇ ਗਏ ਸੀ ਇੱਥੇ। ਉਹ ਕਹਿੰਦੇ ਵੀ ਨਜਾਇਜ਼ ਸ਼ਰਾਬ ਬਣਾਉਣੀ ਸੀ, ਪਰ ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਮਾਲਕ ਨੇ ਆ ਕੇ, ਕਹਿੰਦਾ ਵੀ ਬਿਲਟੀ ਉਹ ਬਣ ਕੇ ਆਈ ਸੀ, ਡਿਪੂ 'ਚ ਜਾਣਾ ਸੀਗਾ, ਉੱਥੇ ਬਿਲਟੀ ਵੀ ਦਿੱਤੀਆਂ ਸੀ, ਫਿਰ ਵੀ ਇਹਨਾਂ ਦੇ ਪਰਚਾ ਦਰਜ ਕਰ ਦਿੰਦੇ।
ਮੁਕੰਮਲ ਬਿੱਲ ਦਿੱਤੇ ਆ ਉਹਨਾਂ ਨੂੰ ਟਰਾਂਸਪੋਰਟ ਦੇ ਉਹਨਾਂ ਨੇ।
ਇਹਦੇ ਤੋਂ ਹੀ ਪਤਾ ਚੱਲਦਾ ਪਿਆ ਨਾ ਕਿ ਸਰਕਾਰ ਜਿ- ਜਿਨ੍ਹਾਂ ਤੱਕ ਜਿਹੜੇ ਨਸ਼ੇੜੀ ਨਸ਼ੇ ਦੇ ਵਪਾਰੀ ਹੈ, ਉਹਨਾਂ ਤੋਂ ਜਾਂ ਤਾਂ ਡਰਦੀ ਹੈ ਤੇ ਜਾਂ ਕੋਈ ਮਿਲੀ ਭਗਤ ਹੈ। ਕੇਵਲ ਜੇ ਕਿਸੇ ਕੋਲ ਬਿੱਲ ਹੈ, ਕਿਸੇ ਹੋਰ ਕੰਮ ਲਈ ਡਿਪੂ 'ਚ ਜਾ ਰਿਹਾ ਹੈ ਤੇ ਕੇਵਲ ਐਫ ਆਈ ਆਰ ਦਰਜ ਕਰ ਦੇਣਾ, ਇਹਦੇ ਤੋਂ ਹੀ ਪਤਾ ਲੱਗਦਾ ਹੈ ਕਿ ਝੂਠੀ ਪਿੱਠ ਥਪਥਪਾ ਰਹੀ ਹੈ ਸਰਕਾਰ ਦੇ। ਇਸ- ਇਸ ਸਰਕਾਰ ਦੇ ਅੰਦਰ ਨਾ ਕਾਨੂੰਨ ਦਾ ਰਾਜ ਹੈ, ਨਾ ਦਹਿਸ਼ਤਗਰਦਾਂ ਨੂੰ ਕੋਈ ਡਰ ਹੈ, ਸਭ ਦੰਦਰ ਆ ਰਹੇ ਨੇ ਔਰ ਇਹ ਸਰਕਾਰ ਝੂਠ ਬੋਲ ਕੇ, ਲਾਰੇ ਲਾ ਕੇ ਜੋ ਆਪਣਾ ਸਮੇਂ ਜਿਹੜਾ ਉਹ ਪਾਸ ਕਰ ਰਹੀ ਹੈ। ਔਰ ਜਿਸ ਤਰੀਕੇ ਦਾ ਤੁਸੀਂ ਇਨਸੀਡੈਂਟ ਸੁਣਾ ਰਹੇ ਹੋ ਕਿ ਕੋਈ ਡੀਪੂ ਦੀ ਸਪਲਾਈ ਆਈ ਹੈ ਔਰ ਉਹਦੇ ਉੱਤੇ ਪਰਚਾ ਕਰ ਦਿੰਦੇ ਨੇ, ਇਹਦੇ ਤੋਂ ਮਤਲਬ ਇਹ ਲੱਗਦਾ ਹੈ ਕਿ ਇੱਥੇ ਨਾਦਰਸ਼ਾਹੀ ਵੀ ਚੱਲ ਰਹੀ ਹੈ, ਇੱਥੇ ਲੋਕਤੰਤਰ ਨਹੀਂ ਹੈ।
ਹਰਪਾਲ ਜੀ ਨੇ ਕਿਹਾ ਸੀ ਕਿ ਇੱਥੇ ਸ਼ਰਾਬ ਬਣਾਈ ਜਾਂਦੀ ਹੈ, ਯਾਨੀ ਸਿੱਧਾ ਨਜਾਇਜ਼ ਸ਼ਰਾਬ ਬਣਾਈ ਜਾਂਦੀ ਸੀ, ਅੱਸੀ ਹਜ਼ਾਰ ਲੀਟਰ ਅਸੀਂ ਫੜੀ ਜਾਂਦੀ ਹੈ।
ਵਾਹਵਾ ਖੱਟੀ ਹੈ ਉਹਨੇ, ਵਾਹਵਾ ਖੱਟੀ।
ਵਾਹਵਾ ਖੱਟੀ ਸਰਕਾਰ।
ਨਹੀਂ, ਵਾਹਵਾ ਖੱਟਣ ਦੇ ਨਾਲ ਤੇ ਖੱਟ ਨਹੀਂ ਹੋਣੀ। ਜੇ ਉਹ ਬੰਦਾ ਜਿਹੜੇ ਕੋਰਟ ਤੇ ਜਾ ਕੇ ਆਪਣਾ ਬਿੱਲ ਜਾਂ ਉਹ ਡੀਪੂ ਜਿੱਥੇ ਜਾ ਰਹੀ ਹੈ ਉਹਦੀ ਸਾਰੀ ਕਾਰਵਾਈ ਦੱਸ ਦੇਗਾ, ਫਿਰ ਕਿਆ ਉਹ ਆ ਕੇ ਜਿਹੜੀ ਵਾਹਵਾ ਖੱਟੀ ਹੈ ਉਹਦੇ ਲਈ ਸ਼ਮਾ ਯਾਚਨਾ ਵੀ ਕਰਨਗੇ?
ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹਦਾ ਦੱਸਤਾ ਸਾਰਾ ਜੀ।
ਹਾਂ, ਤੇ ਫਿਰ
ਉਹਨਾਂ ਨੇ ਇਹ ਵੀ ਕਿਹਾ ਵੀ ਕਹਿੰਦੇ ਬੰਦੂਕ
ਇਹ ਇਹਨਾਂ ਦਾ ਕੰਮ ਹੈ ਕਿ ਰੌਲਾ ਪਾਓ ਤੇ ਚੁਬਾਰੇ ਚੜ੍ਹ ਜਾਓ, ਝੂਠ ਬੋਲੋ ਤੇ ਦੌੜ ਜਾਓ, ਜਵਾਬ ਨਹੀਂ ਦੇਣਾ ਇਹਨਾਂ ਨੇ। ਉਹਨਾਂ ਉਹਨੇ ਉਹ ਕੱਲ ਪ੍ਰੈਸ ਕਾਨਫਰੰਸ ਕਰਕੇ ਗਏ ਨੇ, ਮਜ਼ਾ ਤਾਂ ਆਇਆ। ਜਿਨ੍ਹਾਂ ਨੇ ਵਾਹਵਾ ਖੱਟੀ ਹੈ ਉਹ ਸਾਹਮਣੇ ਆਉਣ।
ਇੱਕ ਹੋਰ ਮਸਲਾ ਜੀ।
ਅਸ਼ਵਨੀ ਜੀ, ਇੱਕ ਮੁਸ- ਮਸਲਾ ਕਾਫੀ ਚਰਚਿਤ ਹੋਇਆ ਪੰਜਾਬ ਦੇ ਵਿੱਚ ਕਿ ਨਰਿੰਦਰਦੀਪ ਸਿੰਘ ਨਾਮ ਦਾ ਸ਼ਖਸ ਸੀਗਾ ਜਿਸ ਦੀ ਮੌਤ ਪੁਲਿਸ ਦੀ ਕਸਟਡੀ ਦੇ ਵਿੱਚ ਹੋਈ ਹੈ। ਉਹ ਕਾਫੀ ਚਰਚਿਤ ਮਾਮਲੇ ਨੂੰ ਲੈ ਕੇ ਪੁਲਿਸ ਐਲੀਗੇਸ਼ਨ ਲੱਗੇ ਤੇ ਚਾਰ ਪੁਲਿਸ ਮੁਲਾਜ਼ਮ ਦੇ ਉੱਤੇ ਮੁਕੱਦਮਾ ਵੀ ਦਰਜ ਹੋਇਆ, ਪਰ ਹਾਲੇ ਗ੍ਰਿਫਤਾਰੀ
ਨਹੀਂ, ਇਹਨਾਂ ਦੀਆਂ ਜੇਲ੍ਹਾਂ ਦਾ ਹਾਲ ਇਹ ਹੈ ਕਿ ਜੇਲ੍ਹਾਂ ਤੋਂ ਇੰਟਰਵਿਊ ਹੋ ਜਾਂਦਾ। ਇਹਨਾਂ ਦੀਆਂ ਜ- ਜੇਲ੍ਹਾਂ ਦਾ ਹਾਲ ਇਹ ਹੈ ਕਿ ਪਹਿਲਾਂ ਵੀ ਇੱਕ ਇਨਸੀਡੈਂਟ ਹੋਇਆ ਸੀ, ਕੈਦੀ ਇੱਕ ਦੌੜ ਗਿਆ ਸੀ। ਇਹ ਅਨੇਕ ਤਰੀਕੇ
ਸੀਆਈ।
ਸੀਆਈ ਚ
ਸੀਆਈ ਦੀ ਰਿਆਸਤ ਚ ਮੈਨੂੰ ਉਹਦੀ ਜਾਣਕਾਰੀ ਨਹੀਂ ਹੈ, ਜਿੰਨ ਤੱਕ ਕੋਈ ਪ- ਕਿਸੇ ਵਿਸ਼ੇ ਦੀ ਪੂਰੀ ਇਨਸੀਡੈਂਟ ਦੀ ਜਾਣਕਾਰੀ ਨਹੀਂ ਹੈ ਕਿ ਉਹਦੀ ਕੀ- ਹਾਂ, ਅਗਰ ਇਹਨਾਂ ਦੀ ਕਸਟਡੀ 'ਚ ਮੌਤ ਹੋਈ ਹੈ ਤੇ ਉਹਦੇ ਕਾਰਨ ਜ਼ਰੂਰ ਸਾਹਮਣੇ ਆਉਣੇ ਚਾਹੀਦੇ ਹੈ ਕਿ ਉਹ ਕਿਉਂ ਮਰਿਆ। ਪੋਸਟਮਾਰਟਮ ਰਿਪੋਰਟ ਉਹਦੀ ਜਿਹੜੀ ਹੈ ਸਿੱਟ ਦੇ ਦੁਆਰਾ ਆਉਣੀ ਚਾਹੀਦੀ ਹੈ। ਅਗਰ ਇਹਨਾਂ ਦੇ ਟੌਰਚਰ ਨਾਲ, ਇਹਨਾਂ ਦੀ ਜ਼ਿਆਦਤੀ ਨਾਲ ਉਹਨੂੰ ਕੁਝ ਹੋਇਆ ਹੈ, ਤੇ ਉਸ ਪਰਿਵਾਰ ਨੂੰ ਨਿਆਂ ਮਿਲਣਾ ਚਾਹੀਦਾ। ਕਿਸੇ ਵੀ ਬੰਦੇ ਦੀ ਇਸ ਤਰੀਕੇ ਨਾਲ ਅਧਿਕਾਰ ਨਹੀਂ ਹੈ ਕਿ ਕਸਟਡੀ ਦੇ ਅੰਦਰ ਤੁਸੀਂ ਉਹਨੂੰ ਥਰਡ ਡਿਗਰੀ ਨਾਲ ਜਾਂ ਉਹਦੀ ਡੈਥ ਹੋ ਜਾਏ।
ਮੈਡੀਕਲ ਦੀ ਰਿਪੋਰਟਾਂ 'ਚ ਆ ਚੁੱਕੇ ਇਹ ਕਰੰਟ ਲੱਗਣ ਕਾਰਨ ਤੇ ਸੱਟਾਂ ਵੱਜਣ ਕਾਰਨ ਇਹ ਮੌਤ।
ਚੱਲ
ਤੇ ਉਹਨਾਂ ਜਿਹੜੇ ਦੋਸ਼ੀ ਲੋਕ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਉਹਦੇ ਪੰਦਰਾਂ।
ਵਾਰ ਕਰੰਟ ਲਾਇਆ, ਚਾਰ ਵਾਰੀ ਪਿਸ਼ਾਬ ਵਾਲੀ ਜਗ੍ਹਾ ਤੇ ਕਰੰਟ ਲਾਇਆ, ਦੋ ਵਾਰੀ ਦਿਮਾਗ ਤੇ।
ਇਹ ਫਿਰ ਇਹ ਇਹਦਾ- ਇਹ- ਇਹਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਅਧਿਕਾਰ ਮਿਲ ਗਿਆ ਕਿ ਕਸਟਡੀ 'ਚ ਕਿਸੇ ਵੀ ਲੈਵਲ ਤੱਕ ਜਾ ਕੇ ਇਹ ਬੰਦੇ ਦੀ ਹੱਤਿਆ ਹੋਵੇ, ਇਹ ਹੱਤਿਆ ਗਿਣੀ ਜਾਏਗੀ ਫਿਰ। ਔਰ ਇਹ ਅਗਰ ਜਿਨ੍ਹਾਂ ਲੋਕ ਇਹ ਵੀ ਸ਼ਾਮਿਲ ਨੇ, ਜਿਨ੍ਹਾਂ ਦੇ ਕਹਿਣ ਤੇ ਜਿਨ੍ਹਾਂ ਨੇ ਕਿ ਇਹ ਸਾਰਾ ਕਰਮ ਕੀਤਾ, ਉਹ ਸਾਰਿਆਂ ਦਾ ਅਹ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਔਰ ਉਹਨਾਂ ਨੂੰ ਸਰਕਾਰ ਸਜ਼ਾ ਮਿਲਣੀ ਚਾਹੀਦੀ ਹੈ ਇਵਨ।
ਮੁੱਖ ਮੰਤਰੀ ਜੀ ਆਏ ਸੀਗੇ, ਉਹਨਾਂ ਦੇ ਘਰ ਤੋਂ ਸਿਰਫ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਬੈਠੇ ਨੇ, ਪਰ ਉਹਨਾਂ ਨੂੰ ਮਿਲਣ ਨਹੀਂ ਗਏ, ਪਰਿਵਾਰ ਨੂੰ ਮਿਲਣ ਨਹੀਂ ਗਏ।
ਤੇ ਉਹ ਮੁੱਖ ਮੰਤਰੀ ਤਾਂ ਹੁਣ ਲੋਕਾਂ ਨੇ ਹੁਣ ਜਿੱਦਾਂ ਦੇ ਪਾਏ ਨੇ, ਉਹ ਆਸਾਨ ਦੇ ਕੰਮ ਆਉਂਦੇ ਹੁੰਦੇ ਸੀ। ਤੁਸੀਂ ਸਰਕਾਰ ਦੇ ਦਿੱਤੀ, ਹੁਣ ਸਰਕਾਰ ਵੀ ਉਦਾਂ ਹੀ ਚੱਲਣੀ ਹੈ ਨਾ। ਉਹ ਜੋ ਪੋਲੀਟੀਸ਼ੀਅਨਾਂ ਵਾਲਾ ਜਾਂ ਅਹ, ਦਾਨਿਸ਼ਵਰੀ ਵਾਲਾ ਤਾਂ ਕੋਈ ਕੰਮ ਦਿਖਦਾ ਨਹੀਂ ਉਹਨਾਂ 'ਚ।
ਅੱਛਾ, ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਵੀ ਤਿੰਨ ਸਾਲਾਂ ਚ ਪਾਰਟੀ ਬਹੁਤ ਹੋਇਆ, ਲੋਕ ਸਹਿਯੋਗ ਕਰ ਰਹੇ ਨੇ।
ਇਹ ਮੇਨ ਮੁੱਦਾ ਸੀ ਨਸ਼ਾ। ਤੁਸੀਂ ਮੈਨੂੰ ਦੱਸ ਦਿਓ, ਸਮਾਪਤ ਹੈ? ਹਜ਼ਾਰ ਰੁਪਇਆ ਭੈਣਾਂ ਦਾ ਨਹੀਂ ਆਇਆ, ਚੁਟਕੀਆਂ 'ਚ ਐਮਐਸਪੀ ਦੇਣੀ ਸੀ, ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ ਇਹਨਾਂ ਦੇ। ਹੁਣ ਐਮਐਲਏ ਦਾ ਹਾਲ ਦੇਖ ਲਓ, ਜਿਸ ਤਰੀਕੇ ਦਾ ਵਾਤਾਵਰਣ ਬਣਿਆ ਪਿਆ ਹੈ, ਅਰਾਜਕਤਾ ਦਾ ਮਾਹੌਲ ਹੈ। ਔਰ ਮੈਨੂੰ ਇਹ ਲੱਗਦਾ ਕਿ ਜਿੱਦਾਂ ਖੋਹ ਮੋਹੀ ਪਈ ਹੁੰਦੀ ਹੈ ਨਾ, ਉਹ ਖੋਹ ਮੋਹੀ ਪਈ ਹੈ ਇਸ ਸਰਕਾਰ 'ਚ। ਹੁਣ ਲੁਧਿਆਣਾ ਦਾ ਚੁਣਾਵ ਆਇਆ ਹੈ ਤੇ ਇੱਕ ਐਕਸ਼ਨ ਕਰਕੇ ਦੱਸ ਦਿਓ। ਪਹਿਲਾਂ ਸੰਗਰੂਰ ਦਾ ਚੁਣਾਵ ਆਇਆ ਸੀ ਤੇ ਇੱਕ ਐਕਸ਼ਨ ਕਰਕੇ ਦੱਸ ਦਿਓ, ਉਹਦਾ ਕੀ ਬਣਿਆ ਹੁਣ ਤੱਕ?
ਅੱਜ ਇਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਹੈ ਰਾਮਪੁਰਾ ਫੂਲ ਦੇ ਵਿੱਚ ਕਿ ਪੱਚੀ ਪਿੰਡਾਂ ਨੇ ਨਸ਼ਾ ਛੱਡਤਾ ਜੀ, ਸਹੁੰ ਚੱਕਣਗੇ ਇੱਥੇ ਆ ਕੇ। ਅੱਜ ਪ੍ਰੋਗਰਾਮ ਚੱਲ ਰਿਹਾ ਇਸ ਵੇਲੇ ਇੱਕ
ਤੇ ਤੁਸੀਂ ਉਹਨਾਂ ਪੱਚੀ ਪਿੰਡਾਂ 'ਚ ਸਟਿੰਗ ਆਪਰੇਸ਼ਨ ਕਰਾ ਕੇ ਦੇਖ ਲੈਣਾ ਬਾਅਦ 'ਚ ਹਾਲ ਕੀ ਹੈ। ਉਹੀ ਤੇ ਮੈਂ ਕਹਿ ਰਿਹਾ, ਵਿਗਿਆਪਨਾਂ ਦੇ ਨਾਲ ਚੱਲਣ ਵਾਲੀ ਸਰਕਾਰ ਹੈ, ਇਸ਼ਤਿਹਾਰਬਾਜ਼ੀ ਨਾਲ ਚੱਲਣ ਵਾਲੀ ਸਰਕਾਰ ਹੈ, ਪ੍ਰਚਾਰ ਦੇ ਮਾਧਿਅਮ ਨਾਲ ਇਹ ਸਮੱਸਿਆਵਾਂ ਦਾ ਸਮਾਪਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਦੀ ਵਿਗਿਆਪਨਾਂ ਨਾਲ ਸਮੱਸਿਆਵਾਂ ਖਤਮ ਹੁੰਦੀਆਂ? ਇਹ ਮੈਂ ਪਹਿਲੇ ਦਿਨ ਇਹਨਾਂ ਨੂੰ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ ਸੀ ਕਿ ਨਸ਼ਾ ਇੱਕ ਐਸਾ ਮੁੱਦਾ ਹੈ ਜਿਹਦੇ ਤੇ ਕੋਈ ਰਾਜਨੀਤੀ ਨਹੀਂ। ਅਗਰ ਮੇਰਾ ਉਹ ਤੁਸੀਂ ਭਾਸ਼ਣ ਸੁਣਿਆ ਹੋਏ ਕਿਸੇ ਨੇ, ਇਹਦੇ ਅੰਦਰ ਜਦ ਤੱਕ ਸਮਾਜਿਕ ਲੋਕ, ਜਦ ਤੱਕ ਪਿੰਡਾਂ ਦੇ ਲੋਕ, ਜਦ ਤੱਕ ਅਲੱਗ-ਅਲੱਗ ਐਨਜੀਓਜ਼ ਔਰ ਸਰਕਾਰ ਦੀ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਪੂਰੇ ਸਮਾਜ ਨੂੰ ਸਰਕਾਰੀ ਪੱਧਰ ਤੇ, ਸਮਾਜਿਕ ਪੱਧਰ ਤੇ, ਜਦ ਤੱਕ ਇਸ ਲੜਾਈ ਨੂੰ ਪੰਜਾਬੀਆਂ ਦੀ ਲੜਾਈ ਬਣਾ ਕੇ ਨਹੀਂ ਲੜਿਆ ਜਾਂਦਾ, ਪੰਜਾਬ ਤੋਂ ਨਸ਼ਾ ਨਹੀਂ ਸਮਾਪਤ ਹੋ ਸਕਦਾ। ਉਹੀ ਪਰਿਣਾਮ ਨਿਕਲ ਰਹੇ ਨੇ। ਇਹ ਕੇਵਲ ਲੱਗੇ ਨੇ ਕਿ ਇਹ ਖਾਣ ਵਾਲੇ ਫੜ ਰਹੇ ਨੇ, ਖਵਾਉਣ ਵਾਲੇ ਇਹਨਾਂ ਦੇ ਉੱਤੋਂ ਦੂਰ ਨੇ।
ਸੱਤ ਅੱਠ ਮਹੀਨੇ।
ਪਹਿਲਾਂ ਜੀ ਅਮਿਤ ਸ਼ਾਹ ਜੀ ਦਾ ਵੀ ਬਿਆਨ ਆਇਆ ਸੀ, ਅਸੀਂ ਛੇ ਮਹੀਨੇ ਦੇ ਵਿੱਚ ਵਿੱਚ ਡਰੱਗ
ਮੈਂ ਅੱਜ ਪ੍ਰੈਸ ਕਾਨਫਰੰਸ ਕਰਕੇ ਕਰ ਰਿਹਾ ਕਿ ਲਾਸਟ ਡੇਟ ਇਹਨਾਂ ਦੀ ਇਕੱਤੀ ਮਈ ਦਿੱਤੀ ਸੀ ਇਹਨਾਂ ਨੇ। ਪੰਜ- ਅਮਿਤ ਸ਼ਾਹ ਜੀ ਦਾ ਜ- ਜਿਹੜਾ ਰੋਲ ਹੈ, ਉਸ ਰੋਲ ਨੂੰ ਤੇ ਨਿਭਾਇਆ ਜਾ ਰਿਹਾ ਨਾ। ਜਿਹੜੀ ਉਹ ਵੱਡੀ ਚੇਨ ਹੈ, ਤਾਂ ਗੁਜਰਾਤ ਤੋਂ ਕਿੰਨਾ ਸਮਾਨ ਫੜਿਆ ਗਿਆ, ਰੋਜ਼ ਟਰ- ਸੁਣਿਆ ਜਾਂਦਾ ਟਨਾਂ ਦੇ ਟਨ। ਲੇਕਿਨ ਇਹ ਸਾਰਾ ਮਾਮਲਾ ਸਟੇਟ ਗਵਰਨਮੈਂਟ ਦੇ ਅੰਡਰ ਆਉਂਦਾ ਹੈ। ਲਾਅ ਐਂਡ ਆਰਡਰ ਇਹ ਸਟੇਟ ਦਾ ਵਿਸ਼ੇ ਹੈ। ਇਹਦੇ ਅੰਦਰ ਸਟੇਟ ਦੀ ਸਰਕਾਰ ਦੇ ਡੀਜੀਪੀ ਨੇ ਸਾਹਮਣੇ ਆ ਕੇ ਕਿਹਾ ਸੀ ਇਕੱਤੀ ਮਈ ਤੱਕ ਨਸ਼ਾ ਸਮਾਪਤ ਕਰ ਦਾਂਗੇ, ਔਰ ਇਹ ਉਹਨਾਂ ਦਾ, ਇਸ ਸਰਕਾਰ ਦਾ ਪੰਜਵਾਂ ਵਾਅਦਾ ਸੀ ਸਾਢੇ ਤਿੰਨ ਸਾਲ ਚ। ਜਿਹੜਾ ਨਾ ਇੱਕ ਆਦਾ ਉਹ ਸੰਨੀ ਦਿਓਲ ਦੀ ਫਿਲਮ ਸੀ ਨਾ, ਤਰੀਕ ਤੇ ਤਰੀਕ, ਨਸ਼ਾ ਮੁਕਤੀ ਦੇ ਮਾਮਲੇ 'ਚ ਇਹਨਾਂ ਨੇ ਵੀ ਤਰੀਕ ਤੇ ਤਰੀਕ ਦਿੱਤੀ ਹੈ, ਲੇਕਿਨ ਰਿਜ਼ਲਟ ਅਜੇ ਤੱਕ ਜ਼ੀਰੋ ਹੈ। ਧੰਨਵਾਦ।
ਅਸ਼ਵਨੀ ਜੀ।